ਜੇਕਰ ਕਿਰਤੀ ਦਾ ਜੀਵਨ ਹੀ ਨਰਕ ਹੋ ਜੇ, ਜੇਕਰ ਕਿਰਤੀ ਦਾ ਜੀਵਨ ਹੀ ਨਰਕ ਹੋ ਜੇ, ਤੇ ਅਰਥ ਦੱਸੋ ਸਵਰਗ ਦਾ ਕੀ ਹੁੰਦਾ ਏ? ਸਦਾ ਸੁੱਖ ਵਰਤਾਇਆ ਮੈਂ ਵਿਹਲੜਾਂ ਨੂੰ, ਓ ਸਦਾ ਸੁੱਖ ਵਰਤਾਇਆ ਮੈਂ ਵਿਹਲੜਾਂ ਨੂੰ, ਤੇ ਮੈਥੋਂ ਦੁੱਖਾਂ ਦੀ ਜੂਨ ਨਹੀਂ ਜੀ ਹੁੰਦਾ, ਓ ਮੈਥੋਂ ਦੁੱਖਾਂ ਦੀ ਜੂਨ ਨਹੀਂ ਜੀ ਹੁੰਦਾ। ਕਿਰਤੀ ਕਿਸਾਨਾਂ ਦਿਆਂ ਸਾਰਿਆਂ ਦੁੱਖਾਂ ਨੂੰ ਆਵਾਜ਼ ਦੇਣ ਵਾਲਿਆ, ਸਾਡੀਆਂ ਰਗਾਂ ਦੇ ਵਿੱਚ ਦੌੜਦੇ ਖੂਨ ਤਾਈਂ ਰਾਗ ਦੇਣ ਵਾਲਿਆ।
ਲੋਕ ਤੇਰੇ ਗੀਤਾਂ ਛਾਵੇਂ ਬੈਠ ਕੇ ਤਿੱਖੜ ਦੁਪਹਿਰਾਂ ਨੂੰ ਲੰਘਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ।
ਓ ਕਿਰਤੀ ਕਿਸਾਨਾਂ ਦਿਆਂ ਸਾਰਿਆਂ ਦੁੱਖਾਂ ਨੂੰ ਆਵਾਜ਼ ਦੇਣ ਵਾਲਿਆ, ਸਾਡੀਆਂ ਰਗਾਂ ਦੇ ਵਿੱਚ ਦੌੜਦੇ ਖੂਨ ਤਾਈਂ ਰਾਗ ਦੇਣ ਵਾਲਿਆ।
ਲੋਕ ਤੇਰੇ ਗੀਤਾਂ ਛਾਵੇਂ ਬੈਠ ਕੇ ਤਿੱਖੜ ਦੁਪਹਿਰਾਂ ਨੂੰ ਲੰਘਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ।
ਓ ਸਮੇਂ ਦਿਆਂ ਬਾਬਰਾਂ ਨੂੰ ਯੋਧਿਆ, ਗੀਤ ਤੇਰੇ ਰਹਿਣ ਲਲਕਾਰ ਦੇ, ਸ਼ਬਦਾਂ ਦੇ ਫਹੇ ਨਾਲ ਮੇਟ ਤੇ ਦਿੱਤੇ ਜੋ ਜ਼ਖਮ ਸਰਕਾਰ ਦੇ, ਸ਼ਬਦਾਂ ਦੇ ਫਹੇ ਨਾਲ ਮੇਟ ਤੇ ਦਿੱਤੇ ਜੋ ਜ਼ਖਮ ਸਰਕਾਰ ਦੇ।
ਸਦਾ ਨਹੀਂ ਕਾਲਖਾਂ ਦੇ ਕਾਫਲੇ ਜੋਤ ਤੇਰੇ ਨੈਣਾਂ ਦੀ ਬੁਝਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ।
ਓ ਚੰਦ ਤਾਰਿਆਂ ਨਾਲ ਗੱਲਾਂ ਕੀਤੀਆਂ, ਇੰਨੀ ਉੱਚੀ ਭਰੀ ਪਰਵਾਜ਼ ਸੀ। ਲੋਕ ਮਾਰੂ ਚੰਦਰੇ ਨਿਜ਼ਾਮ ਦੇ, ਹੌਲ ਪਾਉਂਦੀ ਕਾਲਜੇ ਆਵਾਜ਼ ਸੀ। ਲੋਕ ਮਾਰੂ ਚੰਦਰੇ ਨਿਜ਼ਾਮ ਦੇ, ਹੌਲ ਪਾਉਂਦੀ ਕਾਲਜੇ ਆਵਾਜ਼ ਸੀ।
ਲੋਕ ਜਾਏ ਤੇਰੀ ਲਿਖੀ ਸਾਥੀਆ, ਕਲੀ ਮਜ਼ਦੂਰ ਦੀ ਸੁਣਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ।
ਉਹ ਕੁੱਲੀਆਂ ਤੇ ਢਾਰਿਆਂ ਦੇ ਟਾਕਰੇ ਲਾਲ ਕਿਲੇ ਨਾਲ ਸੀ ਕਰਾਏ ਤੂੰ। ਲਾਲ ਰੱਤੇ ਸ਼ਬਦਾਂ ਦੇ ਤਾਜ ਸੀ ਕਿਰਤੀ ਦੇ ਸਿਰ ਤੇ ਸਜਾਏ ਤੂੰ। ਲਾਲ ਰੱਤੇ ਸ਼ਬਦਾਂ ਦੇ ਤਾਜ ਸੀ ਕਿਰਤੀ ਦੇ ਸਿਰ ਤੇ ਸਜਾਏ ਤੂੰ।
ਰੋਟੀ ਤੋਂ ਲਾਚਾਰ ਹੋਏ ਦਿਲਾਂ ਦੇ ਹੌਂਕੇ ਤੇਰੀ ਕਵਿਤਾ ਸੁਣਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ।
ਉਹ ਠਿੱਬੇ ਛਿੱਤਰਾਂ 'ਚ ਭਰੀ ਰੇਤ ਨੂੰ, ਠਿੱਬੇ ਛਿੱਤਰਾਂ 'ਚ ਭਰੀ ਰੇਤ ਨੂੰ ਪੰਨਿਆਂ ਦੇ ਉੱਤੇ ਤੂੰ ਖਿਲਾਰਤਾ। ਗੋਹੇ 'ਚ ਗੜੁੱਚ ਹੋਏ ਹੱਥਾਂ ਦੀ ਕਵਿਤਾ ਦਾ ਬੰਗਲਾ ਉਸਾਰਤਾ। ਗੋਹੇ 'ਚ ਗੜੁੱਚ ਹੋਏ ਹੱਥਾਂ ਦੀ ਕਵਿਤਾ ਦਾ ਬੰਗਲਾ ਉਸਾਰਤਾ।
ਸਤਰਾਂ 'ਚ ਛੁਪੇ ਹੋਏ ਸਦਕ ਨੂੰ ਸਮੇਂ ਭਾਵੇਂ ਹੋਰ ਅਜਮਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ।
ਉਹ ਮੌਤ ਨੂੰ ਦਿਲਾਂ ਦੇ ਵਿੱਚੋਂ ਮਾਰ ਕੇ ਸੋਚ ਨੂੰ ਬਚਾਉਣਾ ਤੇਰੀ ਸੋਚ ਸੀ। ਘੋਲਾਂ ਦੇ ਮੈਦਾਨ ਵਿੱਚ ਗੂੰਜਦਾ ਤੂੰ ਲੋਕ ਪੱਖੀ ਕਵਿਤਾ ਦਾ ਕੋਚ ਸੀ। ਘੋਲਾਂ ਦੇ ਮੈਦਾਨ ਵਿੱਚ ਗੂੰਜਦਾ ਤੂੰ ਲੋਕ ਪੱਖੀ ਕਵਿਤਾ ਦਾ ਕੋਚ ਸੀ।
ਮੰਜ਼ਲਾਂ ਭਰਨ ਤੁਰੇ ਕਾਫਲੇ, ਲਹੂ ਭਿੱਜੇ ਬੋਲ ਜਦੋਂ ਗਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ। ਕੰਮੀਆਂ ਦੇ ਵਿਹੜਿਆਂ ਦੇ ਸੂਰਜਾ, ਤੇਰੀ ਰੌਸ਼ਨੀ ਦਾ ਮੁੱਲ ਲੋਕੀ ਪਾਉਣਗੇ।